ਦੋ ਤਿੰਨ ਪੱਤੇ ਅਮਰੂਦ ਦੇ ਲੈ ਲਓ, ਦੋ ਤਿੰਨ ਪੱਤੇ ਜਾਮਨ ਦੇ ਲੈ ਲਓ ਤੇ ਪੰਜ ਸੱਤ ਪੱਤੇ ਜਿਹੜੇ ਨੇ ਕੜੀ ਪੱਤਾ ਲੈ ਲਓ, ਇੱਕ ਗਲਾਸ ਪਾਣੀ ਲੈ ਲਓ।
ਠੀਕ ਹੈ।
ਪਾਣੀ ਜਿੱਦਾਂ ਆਪਾਂ ਲੈ ਲਿਆ ਜੀ, ਠੀਕ ਹੈ ਨਾ? ਪਾਣੀ ਲੈ ਲਓ, ਪਾਣੀ ਨੂੰ ਮਾੜਾ ਜਿਹਾ ਉਬਲ ਲੈਣ ਦਿਓ। ਜਦੋਂ ਉਹ 'ਚ ਭਾਫ ਨਿਕਲਣੀ ਸ਼ੁਰੂ ਹੋ ਗਈ ਮਾੜੀ ਜੀ, ਤੇ ਉਹਦੇ ਵਿੱਚ ਅਸੀਂ ਤਿੰਨ ਪੱਤੇ ਅਮਰੂਦ ਦੇ ਪਾ ਦੇਣੇ ਨੇ ਜੀ, ਜਿੱਦਾਂ ਮੈਂ ਪਾ ਰਿਹਾ ਹਾਂ ਤੁਹਾਡੇ ਸਾਹਮਣੇ।
ਤਿੰਨ ਪੱਤੇ ਅਮਰੂਦ ਦੇ ਪਾ ਲਈਏ।
ਹਾਂ, ਦੋ ਤਿੰਨ ਪੱਤੇ ਤੁਸੀਂ ਅਮਰੂਦ ਦੇ ਪਾ ਦਿਓ। ਉਸ ਤੋਂ ਬਾਅਦ ਸੈਕਿੰਡ ਸਟੈਪ, ਦੋ ਤਿੰਨ ਪੱਤੇ ਆਪਾਂ ਜਿਹੜੇ ਜਾਮਨ ਦੇ ਪਾ ਦੇਣੇ ਨੇ।
ਠੀਕ ਹੈ।
ਪੰਜ ਸੱਤ ਪੱਤੇ ਜਿਹੜੇ ਨੇ ਆਪਾਂ ਕੜੀ ਪੱਤਾ ਪਾ ਦੇਣਾ।
ਠੀਕ ਹੈ।
ਦੇਖੋ ਜੀ, ਜਿੱਦਾਂ ਮੈਂ ਪਾ ਰਿਹਾ ਜੀ ਹੁਣ ਇਸ ਵੇਲੇ।
ਠੀਕ ਹੈ।
ਤੇ ਇਹਨਾਂ ਨੂੰ ਉਬਲਣ ਲੈਣ ਦੇਣਾ, ਉਦੋਂ ਤੱਕ ਉਬਲਣ ਦੇਣਾ। ਫਰੂਕੀ ਸਾਹਿਬ, ਆ ਦੇਖੋ, ਭਾਫ ਨਿਕਲਣੀ ਸ਼ੁਰੂ ਹੋ ਗਈ ਹੈ।
ਠੀਕ ਹੈ।
ਠੀਕ ਹੈ ਨਾ? ਤੇ ਆਹ ਭਾਫ ਨਿਕਲਦੀ ਨਿਕਲਦੀ ਦੇਖੋ, ਜਦੋਂ ਪਾਣੀ ਘਟਣਾ ਸ਼ੁਰੂ ਹੋ ਗਿਆ ਸਮਝ ਲਓ, ਤੇ ਪਾਣੀ ਘਟ ਰਿਹਾ ਜੀ ਦੇਖੋ। ਤੇ ਪਾਣੀ ਥੋੜਾ ਜਿਹਾ ਆਪਾਂ ਇਹਨੂੰ ਹੋਰ ਤੇਜ਼ ਕਰ ਦਿੰਦੇ ਫਲੇਮ ਨੂੰ। ਤੇ ਆਹ ਦੇਖੋ, ਪਾਣੀ ਕਿੰਨਾ ਘਟ ਗਿਆ ਜੀ। ਜਦੋਂ ਇੱਕ ਗਲਾਸ ਪਾਣੀ ਨੂੰ ਅੱਧਾ ਅੱਧਾ ਗਲਾਸ ਰਹਿ ਗਿਆ, ਫਿਰ ਆਪਾਂ ਚਾਹ ਪੱਤੀ ਵਾਲੀ ਪੋਣੀ ਲੈ ਕੇ ਤੇ ਇਹਨੂੰ ਪੁਣ ਕੇ, ਤੇ ਆਹ ਸਾਡਾ ਫਾਰਮੂਲਾ ਬਣ ਕੇ ਨੁਸਖਾ ਬਿਲਕੁਲ ਰੈਡੀ ਹੋ ਗਿਆ ਜੀ। ਆਹ ਦੇਖੋ।
ਠੀਕ ਹੈ।
ਇਹਨੂੰ ਥੋੜਾ ਜਿਹਾ ਠੰਡਾ ਕਰ ਲੈਣਾ। ਦੇਖੋ ਫਰੂਕੀ ਸਾਹਿਬ, ਰੰਗ ਦੇਖੋ ਕਿੱਡਾ ਪਿਆਰਾ ਇਹਦਾ।
ਜੀ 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 ਜੀ।
ਬਿਲਕੁਲ ਸੁਨਹਿਰੀ ਰੰਗ ਹੈ ਜੀ। ਇਹਨੇ ਤੁਹਾਡੀ ਜ਼ਿੰਦਗੀ ਨੂੰ ਵੀ ਇੰਨਾ ਹੀ ਸੁਨਹਿਰੀ ਬਣਾ ਦੇਣਾ।